ਆਪਣੇ ਭਾਈਜਾਨ ਛੱਡਣ ਚੱਲੇ ਆ ਉੱਥੇ ਤੱਕ, ਆਪਣੇ ਰਾਮ ਸੇਤੂ ਬ੍ਰਿਜ ਤੱਕ। ਤੇ ਉੱਥੋਂ ਥੋੜ੍ਹਾ ਜਿਹਾ ਫਿਰ ਅੱਗੇ ਤੱਕ ਤੁਰ ਕੇ ਜਾਵਾਂਗੇ ਆਪਾਂ। ਤੇ ਏਦਾਂ ਹੀ ਘੁੰਮੀ ਜਾਓ ਸਾਰੇ ਜਣੇ, ਘਰੋਂ ਨਿਕਲੋ, ਪਿਆਰ ਨਾਲ ਘੁੰਮ ਕੇ ਆਪਣਾ ਘੁੰਮੋ ਜ਼ਿੰਦਗੀ ਦੇ ਵਿੱਚ, ਤੇ ਪਿਆਰ ਵੰਡੋ, ਖੁਸ਼ੀਆਂ ਵੰਡੋ, ਤੇ ਇੱਕ ਦੂਏ ਨਾਲ ਮਤਲਬ ਮਿਲ ਜੁਲ ਕੇ ਰਹੋ। ਕਿਸੇ ਨਾਲ ਲੜਾਈ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ ਤੇ ਇੰਜੋਏ ਕਰੋ ਜ਼ਿੰਦਗੀ ਨੂੰ ਆਪਣੀ ਨੂੰ। ਜ਼ਿਆਦਾ ਪੈਸੇ ਮੈਟਰ ਨਹੀਂ ਕਰਦੇ ਹੈਗੇ ਘੁੰਮਣ ਦੇ ਲਈ, ਥੋੜ੍ਹੇ ਪੈਸੇ ਨਾਲ ਬੰਦਾ ਘੁੰਮ ਸਕਦਾ। ਲਓ ਜੀ, ਮੋਟਰਸਾਈਕਲ ਦਾ ਰੋਡ ਇੱਥੇ ਤੱਕ ਹੀ ਸੀਗਾ। ਜੇ ਅੱਗੇ ਵਧੀਆ ਰੋਡ ਹੁੰਦਾ ਤਾਂ ਮੋਟਰਸਾਈਕਲ ਤੇ ਹੋਰ ਅੱਗੇ ਛੱਡ ਦਿੰਦੇ।
ये आइए, इधर आना मांगता है हम।
ਨੋ, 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 ਉਹ ਪਹੁੰਚ ਜਾਏਂਗੇ ਹਮ।
आएगा?
Oh yes, no problem.
Okay.
Okay, thank you. ਤੇ ਆਪਾਂ ਹੁਣ ਜਾ ਰਹੇ ਹਾਂ ਅੱਗੇ ਨੂੰ, ਦੇਖਦੇ ਹਾਂ ਕਿੱਥੇ ਤੱਕ ਜਾ ਹੁੰਦਾ, ਕਿੱਥੇ ਤੱਕ ਗੱਲ ਬਣਦੀ ਹੈ, ਕਿੱਥੇ ਤੱਕ ਗੱਲ ਨਹੀਂ ਬਣਦੀ।
View point.
ਤੇ ਵਿਊ ਪੁਆਇੰਟ ਕਹਿੰਦੇ ਨੇ ਇੱਥੇ। ਚੱਲੀ ਜਾ ਰਹੇ ਹਾਂ, ਆਲੇ ਦੁਆਲੇ ਜੰਗਲ ਹੀ ਜੰਗਲ ਹੀ, ਦੇਖ ਸਕਦੇ ਹੋ ਤੁਸੀਂ। ਪੂਰਾ ਜੰਗਲ ਹੈ ਜੀ ਪੂਰਾ ਇਹਨੂੰ ਸਮਝਿਓ। ਆਹ ਇੱਥੋਂ ਜਾਨਵਰ ਆ ਸਕਦਾ ਉਰੋਂ, ਪਰ ਆਹ ਇੱਧਰਲੀ ਸਾਈਡ ਬੰਦ ਹੈ। ਚਲੋ ਤੁਰੀ ਜਾਂਦੇ, ਦੇਖਦੇ ਹਾਂ ਕਿੰਨੀ ਕੁ ਦੂਰ ਤੱਕ ਜਾ ਹੁੰਦਾ ਜੀ। ਇੱਥੋਂ ਪਤਾ ਨਹੀਂ ਕਿੱਧਰ ਨੂੰ ਜਾਣਾ, ਕਿੱਧਰ ਨਹੀਂ ਜਾਣਾ। ਇੱਥੇ ਦਾ ਰਸਤਾ ਜਿਹਾ ਬੰਦ ਜਿਹਾ ਹੋ ਗਿਆ ਲੱਗਦਾ। ਉਹ ਰਹੀਆਂ, ਉਹ ਰਹੀਆਂ ਪਵਨ ਚੱਕੀਆਂ ਮਹਿੰਦਰ। Come, come, come fast. ਲਓ ਜੀ, ਪਵਨ ਚੱਕੀਆਂ ਦਿਖ ਗਈਆਂ ਸਾਨੂੰ, ਸਾਨੂੰ ਦਿਖ ਗਈਆਂ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਹਜੇ। ਮਹਿੰਦਰ, ਫਾਸਟ। ਲਓ ਜੀ, ਜਿਹੜੀ ਚੀਜ਼ ਅਸੀਂ ਨੇ ਇੰਡੀਆ ਦੇ ਵਿੱਚੋਂ ਧਨੁਸ਼ਕੋਟੀ ਦੇ ਲਾਸਟ ਪੁਆਇੰਟ ਤੋਂ ਦੇਖੀ ਸੀਗੀ ਦੂਰਬੀਨ ਦੇ ਨਾਲ, ਟੈਲੀਸਕੋਪ ਦੇ ਨਾਲ, ਤੇ ਉਹ ਅਸੀਂ ਏਦਾਂ ਹੀ ਹੁਣ ਨੇੜੇ ਹੋ ਕੇ ਖੜ੍ਹ ਕੇ ਦੇਖਾਂਗੇ, ਜਿੰਨੀ ਕੁ ਦੇਰ ਨੇੜੇ ਖੜ੍ਹ ਸਕੇ।